ਦੇਖੋ, ਇਹ ਜਿਹੜਾ ਕੈਂਪ ਹੈ ਪੰਜਾਬ ਗਵਰਨਮੈਂਟ ਦੁਆਰਾ ਲਗਾਇਆ ਗਿਆ, ਰੋਜ਼ਗਾਰ ਡਿਪਾਰਟਮੈਂਟ ਜਿਹੜਾ ਹੈਗਾ ਇੰਪਲੋਇਮੈਂਟ, ਤੇ ਮੈਂ ਵਰਧਮਾਨ ਕੰਪਨੀ ਨੂੰ ਰਿਪਰੈਜ਼ੈਂਟ ਕਰਦਾ, ਨਰਿੰਦਰ ਸਿੰਘ ਰਾਣਾ ਮੇਰਾ ਨਾਮ ਹੈ। ਤੇ ਸਾਡੇ ਕੋਲ ਲਗਭਗ ਇਸ ਵੇਲੇ 50 ਦੇ ਕਰੀਬ ਵੈਕੈਂਸੀਆਂ ਹੈਗੀਆਂ, ਜਿਨ੍ਹਾਂ ਦੀ ਏਜ ਬੱਚਿਆਂ ਦੀ 18 ਤੋਂ 30 ਸਾਲ ਹੈ। ਅਸੀਂ ਉਹਨਾਂ ਨੂੰ ਸਿਲੈਕਟ ਕਰਦੇ ਹਾਂ ਜਿਨ੍ਹਾਂ ਦੀ ਪੜ੍ਹਾਈ 8ਵੀਂ, 10ਵੀਂ, 12ਵੀਂ ਜਾਂ ਤੋਂ ਅਬਵ ਹੋਵੇ। ਤੇ ਉਹਦੇ ਕਰੀਬ ਸਾਡੇ ਕੋਲ ਲਗਭਗ ਅੱਜ 16 ਬੱਚੇ ਆਏ ਹੈਗੇ ਆ, ਜਿਹੜੇ ਕਿ ਮੈਂ ਸਿਲੈਕਟ ਕਰ ਲਏ ਆ। ਤੇ ਅੱਛਾ ਰਿਸਪੌਂਸ ਹੈਗਾ ਇੱਥੋਂ ਬੱਚਿਆਂ ਦਾ, ਤੇ ਆਪਾਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਡੇ ਕੋਲ ਬੱਚੇ ਜੁਆਇਨ ਕਰਨ।
ਰਾਣਾ ਜੀ, ਜਿਹੜਾ ਤੁਸੀਂ ਸਿਲੈਕਟ ਕੀਤੇ ਆ ਇਹ ਐਜੂਕੇਸ਼ਨ ਦੇ ਹਿਸਾਬ ਨਾਲ ਸੈੱਟ ਜਿਹੜਾ ਤੁਸੀਂ ਇਹਨੂੰ ਜੌਬ ਦਿਓਗੇ?
ਜੀ, ਬਿਲਕੁਲ ਜੀ, ਸਾਡੇ ਕੋਲ ਜਿੱਦਾਂ 8ਵੀਂ, 10ਵੀਂ, 12ਵੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੇ ਕੋਲ ਮਸ਼ੀਨ ਆਪਰੇਟਰ ਦੀ ਜੌਬ ਹੁੰਦੀ ਆ, ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਅਸੀਂ ਬੱਚੇ ਨੂੰ ਅੱਗੇ ਡਿਪਾਰਟਮੈਂਟ ਦਿੰਦੇ ਹਾਂ।
ਕਿਹੜੀ ਕਿਹੜੀ ਜੌਬ ਹੋਊਗੀ ਸਰ? ਉਹਦੇ ਕੋਲ ਟੈਕਨੀਕਲ ਟ੍ਰੇਨਿੰਗ ਹੋਣੀ ਚਾਹੀਦੀ ਹੈ?
ਅਸੀਂ ਦੇਖੋ, ਉਹਦੇ 'ਚ ਅਸੀਂ ਟ੍ਰੇਨਿੰਗ ਦਿੰਦੇ ਹਾਂ, ਟ੍ਰੇਨਿੰਗ ਸਟਾਈਫੰਡ ਉਹਦੇ ਵਿੱਚ ਆਪਾਂ 11,000 ਰੁਪਏ ਉਹਨਾਂ ਨੂੰ ਆਪਾਂ ਨਾਲ ਸੈਲਰੀ ਵੀ ਦਿੰਦੇ ਹਾਂ, ਨਾਲ ਨਾਲ ਕੰਮ ਸਿਖਾਉਂਦੇ ਹਾਂ। ਜਿਹੜੇ ਬੱਚਾ ਪੂਰੀ ਟ੍ਰੇਨਿੰਗ ਕਰ ਜਾਂਦਾ, ਫਿਰ ਲਗਭਗ ਸਾਨੂੰ 17,000 ਰੁਪਏ ਜੋ ਉਹਦੀ CTC ਪੈਂਦੀ ਹੈ, ਜਿਹਦੇ ਵਿੱਚ ਫੰਡ, ਬੋਨਸ, ਗ੍ਰੈਚੁਇਟੀ ਸਾਰੀਆਂ ਸਹੂਲਤਾਂ ਮਿਲਦੀਆਂ ਹੈਗੀਆਂ।
ਆਫਟਰ ਟ੍ਰੇਨਿੰਗ ਤੁਹਾਡੇ ਕੋਲ ਹੀ ਜੌਬ ਕਰੂਗਾ ਉਹ?
ਬਿਲਕੁਲ ਜੀ, ਅਸੀਂ ਮਤਲਬ ਉਹਨੂੰ ਇੱਕ ਤਰ੍ਹਾਂ ਦਾ ਜੌਬ 'ਤੇ ਰੱਖ ਰਹੇ, ਨਾਲ 11,000 ਰੁਪਏ ਉਹਨੂੰ ਸਟਾਰਟਿੰਗ ਦੇ ਰਹੇ।
Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ, ਜ਼ਿਲਾ ਰੋਜ਼ਗਾਰ ਅਫਸਰ ਹੁਸ਼ਿਆਰਪੁਰ। ਆਪਾਂ ਅੱਜ ਪਿੰਡ ਜੇਜੋ ਦੇ ਵਿੱਚ ਇੱਕ ਰੋਜ਼ਗਾਰ ਕੈਂਪ ਲਗਾਇਆ ਤਾਂ ਕਿ ਪਿੰਡਾਂ ਦੇ ਬੱਚਿਆਂ ਤੱਕ ਵੀ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਬੈਨੀਫਿਟਸ ਪਹੁੰਚ ਸਕਣ। ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਹੀ ਮੋਟੀਵੇਸ਼ਨ ਦੇ ਨਾਲ ਇਹ ਕੈਂਪ ਇੱਥੇ ਲਗਵਾਇਆ। ਉਹਨਾਂ ਨੇ ਹੀ ਸਾਡੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਹੀ ਆਪਾਂ ਪਲਾਨ ਆਊਟ ਕੀਤਾ ਸਾਰਾ ਕੁਝ। ਅੱਜ ਕੈਂਪ ਦੇ ਵਿੱਚ ਪੰਜ ਕੰਪਨੀਆਂ ਤੋਂ ਪਹੁੰਚੇ ਨੇ, ਪੰਜ ਛੇ ਕੰਪਨੀਆਂ ਤੋਂ ਬੰਦੇ ਪਹੁੰਚੇ ਨੇ, ਜਿਨ੍ਹਾਂ ਨੂੰ 10ਵੀਂ 12ਵੀਂ ITI ਦੀ ਰਿਕੁਆਇਰਮੈਂਟ ਸੀ ਬੱਚਿਆਂ ਦੀ, ਜਿਸ ਦੇ ਵਿੱਚ ਸੋਨਾਲੀਕਾ ਟਰੈਕਟਰ, ਚੈੱਕਮੇਟ, ਵਰਧਮਾਨ, ਪੁਖਰਾਜ ਇੱਦਾਂ ਦੀਆਂ ਕੰਪਨੀਆਂ ਪਹੁੰਚੀਆਂ ਨੇ। ਤਕਰੀਬਨ ਬੱਚੇ 30 ਹੀ ਪਹੁੰਚ ਸਕੇ ਨੇ ਤੇ ਆਪਾਂ ਨਾਲ ਨਾਲ ਦੇ ਪਿੰਡਾਂ ਨਾਲ ਵੀ ਟਾਈ ਅਪ ਕਰਕੇ ਬੱਚਿਆਂ ਨੂੰ ਦੱਸਿਆ ਇਸ ਬਾਰੇ, ਤਾਂ ਆਪਾਂ ਵੱਧ ਤੋਂ ਵੱਧ ਰੀਚ ਆਊਟ ਕਰ ਰਹੇ ਹਾਂ ਤਾਂ ਕਿ ਜੋ DB ਵੱਲੋਂ ਕੰਮ ਕੀਤੇ ਜਾਂਦੇ ਆ, ਜ਼ਿਲਾ ਰੋਜ਼ਗਾਰ ਬਿਊਰੋ ਵੱਲੋਂ ਕੰਮ ਕੀਤੇ ਜਾਂਦੇ ਆ, ਉਹ ਹਰ ਜਗ੍ਹਾ ਪਿੰਡਾਂ ਤੱਕ ਪਹੁੰਚ ਸਕਣ। ਐਂਡ ਤੁਸੀਂ ਵੀ ਬੱਚਿਆਂ ਨੂੰ ਰਿਕੁਐਸਟ ਹੈ ਕਿ ਡਿਸਟ੍ਰਿਕਟ ਬਿਊਰੋ ਦੇ ਆਫਿਸ ਜੋ ਗਵਰਨਮੈਂਟ ITI ਦੇ ਵਿੱਚ, ਉੱਥੇ ਆ ਕੇ ਆਪਣਾ ਨਾਮ ਜ਼ਰੂਰ ਰਜਿਸਟਰ ਕਰਵਾਉਣ ਤੇ ਸਾਡੇ ਗਰੁੱਪਸ ਦੇ ਵਿੱਚ ਐਡ ਹੋਣ, ਤਾਂ ਕਿ ਜੋ ਵੀ ਵੈਕੈਂਸੀਜ਼ ਨਿਕਲਦੀਆਂ ਨੇਗੀਆਂ ਜੋਬਸ ਦੀਆਂ, ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸ ਸਕੀਏ ਤੇ ਤੁਹਾਡੀ ਜੋਬ ਲੈਣ ਦੇ ਵਿੱਚ ਮਦਦ ਕਰ ਸਕੀਏ। Thank you
Ma'am, ਇਹ ਜਿਹੜੀ ਫੈਕਟਰੀ ਆਏ, ਓਨਰਸ ਆਏ ਜਾਂ ਰਿਪਰੈਜ਼ੈਂਟੇਟਿਵ ਆਏ ਆ, ਇਹਦੇ ਵਿੱਚ ਇਸ ਵੇਲੇ ਇਸ ਕੈਂਪ ਦੇ ਵਿੱਚ ਕਿਹੜੀ ਕਿਹੜੀ ਜੌਬ ਸੀ ਜਾਂ ਸੈਲਰੀ ਵਗੈਰਾ ਜਾਂ ਕੀ ਸਟਾਈਫੰਡ ਜਾਂ?
ਜੀ। ਸੋਨਾਲੀਕਾ ਟਰੈਕਟਰਸ ਦੇ ਆਪਰੇਟਰਸ ਦੀ ਜੋਬ ਹੈ, ਜਿਨ੍ਹਾਂ ਨੂੰ 10ਵੀਂ 12ਵੀਂ ITI ਦੇ ਬੱਚੇ ਚਾਹੀਦੇ, ਜਿਸ ਵਿੱਚ 13,500 ਉਹ ਪਰ ਮੰਥ ਸੈਲਰੀ ਦਿੰਦੇ ਨੇ। ਇੱਦਾਂ ਹੀ ਚੈੱਕਮੇਟ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੋਬ ਹੈ, ਜਿਸ ਦੇ ਵਿੱਚ 15 ਤੋਂ 21,000 ਰੁਪਏ ਦੀ ਸੈਲਰੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਮੇਲ ਫੀਮੇਲ ਦੋਨੋਂ ਹੀ ਜਾ ਸਕਦੇ ਨੇ। ਵਰਧਮਾਨ ਦੀ ਮਸ਼ੀਨ ਆਪਰੇਟਰ ਦੀ ਹੈ, ਜਿਸ ਦੇ ਵਿੱਚ 11 ਤੋਂ 15,000 ਦੀ ਸੈਲਰੀ ਦਿੰਦੇ ਨੇ ਤੇ ਉਹ ਰਹਿਣ ਦਾ ਵੀ ਪ੍ਰਬੰਧ ਉੱਥੇ ਹੀ ਕਰ ਦਿੰਦੇ ਨੇ ਕਿ ਤਾਂ ਕਿ ਕਿਸੇ ਨੂੰ ਕੋਈ ਇਸ਼ੂ ਨਾ ਆਏ। HR industries Jalandhar ਤੋਂ ਆਏ ਨੇ, ਜਿਸ ਦੇ ਵਿੱਚ 11,500 ਤੋਂ 15,000 ਤੱਕ ਦੀ ਸੈਲਰੀ ਦਾ। ਇਹਨਾਂ ਦੀ ਮੇਲ ਦੀ ਰਿਕੁਆਇਰਮੈਂਟ ਇੱਦਾਂ ਹੀ ਡਿਸਟ੍ਰਿਕਟ ਐਜੂਕੇਸ਼ਨ ਹੈ, ਜਿਹੜੇ ਸੋਨਾਲੀਕਾ ਦੇ ਲਈ ਅਪ੍ਰੈਂਟਿਸ ਭਰਤੀ ਕਰਦੇ ਹਨ, ਜਿਨ੍ਹਾਂ ਨੂੰ ITI mechanical ਦੇ ਬੱਚੇ ਚਾਹੀਦੇ ਹਨ, ਉਸ ਦੇ ਵਿੱਚ ਅਪ੍ਰੈਂਟਿਸਸ਼ਿਪ 11,500 ਪਰ ਮੰਥ ਦਿੱਤਾ ਜਾਂਦਾ।
ਮੈਮ, ਜਿਹੜੀ ਇਹ ਟ੍ਰੇਨਿੰਗ ਹੈ, ਬੱਚੇ ਜਿਹੜੇ ਤੁਸੀਂ ਸਿਲੈਕਟ ਕੀਤੇ ਇੱਥੇ, ਉਹਨਾਂ ਨੂੰ ਪਹਿਲਾਂ ਸਟਾਰਟਿੰਗ ਟ੍ਰੇਨਿੰਗ ਕਰਨੀ ਪਊ, ਆਫਟਰ ਟ੍ਰੇਨਿੰਗ ਉੱਥੇ ਹੋ ਜਾਣਗੀ ਜੌਬ?
ਡਿਪੈਂਡ ਕਰਦਾ EMPLOYER to EMPLOYER। ਵੈਸੇ ਜਿਵੇਂ ਜਿੱਦਾਂ ਸਿਕਿਉਰਿਟੀ ਗਾਰਡ ਦੀ, ਉਸ ਦੇ ਵਿੱਚ ਵੀ ਉਹ ਟ੍ਰੇਨਿੰਗ ਦੇਣਗੇ, ਉਸ ਤੋਂ ਬਾਅਦ ਹੀ ਬੱਚਾ ਕੰਮ ਕਰ ਸਕੇ, ਕਿਉਂਕਿ ਬੱਚੇ ਜ਼ਿਆਦਾਤਰ ਫਰੈਸ਼ ਆਉਂਦੇ ਨੇਗੇ ਵਿਦਆਊਟ ਐਨੀ ਐਕਸਪੀਰੀਅੰਸ, ਤਾਂ ਉਸ ਅਕੋਰਡਿੰਗ ਥੋੜੀ ਟ੍ਰੇਨਿੰਗ ਦੀ ਤਾਂ ਜ਼ਰੂਰਤ ਪੈਂਦੀ ਹੈ। ਟ੍ਰੇਨਿੰਗ ਦੇ ਟਾਈਮ ਤੇ ਵੀ ਉਹਨਾਂ ਨੂੰ ਸੈਲਰੀ ਦਿੰਦੇ ਨੇ, ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਫਿਰ ਜ਼ਿਆਦਾ ਸੈਲਰੀ ਮਿਲ ਜਾਂਦੀ ਹੈ।